ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਜੀ, ਇੱਧਰ ਚਾਹ ਬਣਾਉਣ ਲੱਗੇ ਸੀ ਆਪਾਂ, ਚਾਹ ਪੀਣ ਲੱਗੇ ਸੀ। ਤੇ ਇੱਧਰ ਹੋ ਗਿਆ ਹੁਣ ਬਹੁਤ ਸੋਹਣਾ ਠੰਡਾ ਠੰਡਾ ਮੌਸਮ, ਸਰਦੀ ਸ਼ੁਰੂ ਹੋ ਗਈ ਹੈ। ਤੁਹਾਨੂੰ ਪਤਾ ਚੰਡੀਗੜ੍ਹ ਜਿਵੇਂ ਨਾ ਲੱਗਦਾ ਹੀ ਨਹੀਂ ਕਿ ਸਰਦੀ ਸ਼ੁਰੂ ਹੋ ਗਈ ਹੈ, ਪਰ ਬਹੁਤ ਸਰਦੀ ਹੋ ਗਈ ਹੈ ਹੁਣ। ਪਿੰਡਾਂ ਦੇ ਵਿੱਚ ਤਾਂ ਹੈ, ਪਰ ਇੱਥੇ ਬਹੁਤ ਘੱਟ ਹੈ। ਤੇ ਇੱਧਰ ਬਣਾ ਰਹੀ ਸੀ ਮੈਂ ਪ੍ਰੀਤ ਲਈ ਦੁੱਧ। ਮੈਂ ਕਿਹਾ ਚਲੋ ਕੱਚੀ ਹਲਦੀ ਵਾਲਾ ਦੁੱਧ ਬਣਾ ਕੇ ਦਿੰਦੀ ਹੁੰਦੀ ਹਾਂ ਨਾ, ਵਧੀਆ ਰਹਿੰਦੀ ਹੈ। ਵੈਸੇ ਬਲਬੀਰ ਸਿਸਟਰ ਨੇ ਪੁੱਛਿਆ ਸੀ ਕਿ ਉਹਦੇ ਟਾਂਕੇ ਕਿੱਦਾਂ। ਸਿਸਟਰ ਬਿਲਕੁਲ ਠੀਕ ਹੈ, ਪ੍ਰੀਤ ਵੀ ਠੀਕ ਹੈ ਤੇ ਗੁਰਬਾਣੀ ਵੀ ਠੀਕ ਹੈ। ਜਿਵੇਂ ਕਿ ਤੁਸੀਂ ਦੇਖਦੇ ਹੀ ਹੋ, ਗੁਰਬਾਣੀ ਨੂੰ ਬਹੁਤ ਘੱਟ ਦਿਖਾਉਂਦੀ ਪਈ ਹਾਂ ਨਾ ਮੈਂ, ਤੇ ਬਸ ਸ਼ਰਾਰਤੀ ਹੋ ਗਈ ਹੁਣ, ਮਹੀਨੇ ਤੋਂ ਉੱਤੇ ਹੋ ਗਈ ਹੈ ਨਾ, ਤੇ ਸੌਂਦੀ ਨਹੀਂ ਹੈਗੀ। ਦਿਨੇ ਸੋ ਜਾਂਦੀ ਹੈ ਤੇ ਰਾਤ ਨੂੰ ਬਿਲਕੁਲ ਨਹੀਂ ਸੌਂਦੀ, ਤੇ ਤਾਂ ਕਰਕੇ ਮੈਂ ਉਹਦੀ ਵੀਡੀਓ ਨੂੰ ਸ਼ੇਅਰ ਕੀਤੀ, ਮੈਂ ਦਿਖਾਉਂਗੀ ਤੁਹਾਨੂੰ, ਠੀਕ ਹੈ ਜੀ। ਤੇ ਇੱਧਰ ਆਪਾਂ ਬਣਾ ਲਿਆ ਸੀ ਦੁੱਧ ਹਲਦੀ ਵਾਲਾ ਤੇ ਉੱਧਰ ਬਣਾ ਲਈ ਸੀ ਚਾਹ। ਆਜੋ ਜਿੰਨੇ ਜਿੰਨੇ ਪੀਣੀ ਹੈ ਪੀ ਲਓ। ਤੇ ਲਓ ਜੀ, ਇੱਧਰ ਬਣਾਵਾਂਗੇ ਆਪਾਂ ਮਟਰਾਂ ਵਾਲੇ ਚਾਵਲ। ਕਈ ਅਕਸਰ ਭੈਣਾਂ ਕਈ ਵਾਰੀ ਨਾ ਮੈਨੂੰ ਕਮੈਂਟ ਕਰਦੀਆਂ ਹੁੰਦੀਆਂ, ਤੁਸੀਂ ਕੜਾਈ ਦੇ ਵਿੱਚ ਚਾਵਲ ਕਿੱਦਾਂ ਬਣਾਉਂਦੇ ਹੁੰਦੇ? ਮੈਂ ਹਮੇਸ਼ਾ ਕੋਈ ਮਟਰਾਂ ਵਾਲੇ ਚਾਵਲ ਹੋਣ ਜਾਂ ਸਿੰਪਲ ਚਾਵਲ ਤਾਂ ਤੁਸੀਂ ਅਕਸਰ ਦੇਖਿਆ ਹੀ ਹੈ ਨਾ ਕਿ ਮੈਂ ਹਮੇਸ਼ਾ ਕੜਾਈ ਦੇ ਵਿੱਚ ਹੀ ਬਣਾਉਂਦੀ ਹੁੰਦੀ ਹਾਂ। ਤੇ ਅੱਜ ਆਪਾਂ ਬਣਾਉਣ ਲੱਗੇ ਸੀ ਮਟਰਾਂ ਵਾਲਾ ਪੁਲਾਓ ਜਿਹਨੂੰ ਕਹਿੰਦੇ ਆ, ਤੇ ਖਿਲਿਆ ਖਿਲਿਆ। ਤੁਹਾਨੂੰ ਪਤਾ ਕੜਾਈ ਦੇ ਵਿੱਚ ਇੱਕ ਤਾਂ ਬਹੁਤ ਵਧੀਆ ਚਾਵਲ ਖਿਲਵੇਂ ਖਿਲਵੇਂ ਬਣਦੇ ਆ ਤੇ ਬਰਕਤ ਵੀ ਪੈਂਦੀ ਹੈ, ਠੀਕ ਹੈ, ਤੇ ਫੁੱਲਦੇ ਵੀ ਹੈ। ਤੇ ਗਾਈਜ਼ ਉਹਦੇ ਲਈ ਆਪਾਂ ਦੇਖੋ ਜੀ ਪਿਆਜ਼ ਵਗੈਰਾ ਆਪਾਂ ਮਟੀਰੀਅਲ ਕੱਟ ਲਿਆ। ਜਿਵੇਂ ਨੋਰਮਲ ਤੁਹਾਨੂੰ ਪਤਾ ਹੈ ਪਿਆਜ਼, ਟਮਾਟਰ, ਲਸਣ, ਹਰੀਆਂ ਮਿਰਚਾਂ, ਅਦਰਕ, ਇਹ ਸਾਰੀਆਂ ਚੀਜ਼ਾਂ ਕੱਟ ਕੇ ਤੁਸੀਂ ਵਧੀਆ ਤਰੀਕੇ ਨਾਲ ਨਾ ਰੱਖ ਸਕਦੇ ਹੋ, ਠੀਕ ਹੈ ਜੀ। ਪਾਓ ਚਾਵਲਾਂ ਦੇ ਵਿੱਚ। ਤੇ ਇੱਧਰ ਮੈਂ ਚਾਵਲ ਧੋ ਲਏ ਸੀਗੇ, ਆਪਾਂ ਚਾਵਲ ਧੋ ਕੇ ਰੱਖ ਲਏ ਸੀ, ਤੇ ਮੈਂ ਕਿਹਾ ਚਲੋ ਪੁਲਾਓ ਬਣਾਉਂਦੀ ਹਾਂ ਤੇ ਨਾਲੇ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਹਾਂ। ਤੇ ਆਹ ਦੇਖੋ ਜੀ, ਇੱਧਰ ਆਪਾਂ ਪਾ ਲਿਆ ਸੀਗਾ ਪਹਿਲਾਂ ਜੀਰੇ ਦਾ ਤੜਕਾ ਲਾ ਲਿਆ, ਫਿਰ ਨਾ ਆਪਾਂ ਲਸਣ ਨੂੰ ਬਰਾਊਨ ਬਰਾਊਨ ਕਰ ਲਾਂਗੇ, ਠੀਕ ਹੈ ਜੀ। ਘਿਓ ਦੇ, ਦੇਸੀ ਘਿਓ ਦੇ ਵਿੱਚ ਬਣਾਇਓ, ਤੁਹਾਡੇ ਬਹੁਤ ਟੇਸਟੀ ਲੱਗਣਗੇ ਚਾਵਲ, ਤੇ ਤੁਸੀਂ ਜਿੱਦਾਂ ਮਰਜ਼ੀ ਇਹਨਾਂ ਨੂੰ ਖਾ ਸਕਦੇ ਹੋ। ਤੇ ਆਹ ਦੇਖ ਲਓ, ਗੁਰਬਾਣੀ ਚੂੰ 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 ਕਰਦੀ, ਜਦੋਂ ਕੁਦਰਤੀ ਬੋਲਣ ਲੱਗ ਜਾਓ ਉਹਨਾਂ ਦੇ ਅੱਗੇ ਕੋਲ ਤੇ ਚੂੰ ਚੂੰ ਹੀ ਕਰਦੀ ਏ।
ਤੇ ਲਓ ਜੀ, ਇੱਧਰ ਪਾ।
ਪਾਤੇ ਸੀ ਆਪਾਂ ਪਿਆਜ਼ ਤੇ ਹਰੀਆਂ ਮਿਰਚਾਂ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਲਾਂਗੇ, ਹਲਕਾ ਹਲਕਾ ਭੁੰਨਾਂਗੇ, ਜ਼ਿਆਦਾ ਨਹੀਂ ਮਤਲਬ ਭੁੰਨਣਾ। ਜੇ ਕੱਚੇ ਕੱਚੇ ਜਿਹੇ ਪਿਆਜ਼ ਹੁੰਦੇ ਨਾ ਤਾਂ ਵਧੀਆ ਲੱਗਦੇ ਆ ਨਾ, ਤੇ ਚਾਵਲਾਂ ਦੇ ਵਿੱਚ ਜਿੰਨਾ ਮਟੀਰੀਅਲ ਹੋਵੇ ਓਨਾ ਹੀ ਵਧੀਆ ਲੱਗਦਾ। ਤੇ ਇਹ ਫਿਰ ਉਸ ਤੋਂ ਬਾਅਦ ਦੇਖੋ ਜੀ ਆਪਾਂ ਵਿੱਚੇ ਪਾ ਦਿੰਦੇ ਨੇ ਆਪਣੇ ਟਮਾਟਰ। ਟਮਾਟਰ ਵੀ ਤੁਸੀਂ ਕੱਟ ਕੇ ਪਾ ਦਿਓ, ਠੀਕ ਹੈ। ਤੇ ਜੇਕਰ ਕਈ ਟਮਾਟਰ ਨਹੀਂ ਪਸੰਦ ਕਰਦੇ ਤੇ ਨਹੀਂ ਪਾਉਂਦੇ, ਮੈਨੂੰ ਵੈਸੇ ਵਧੀਆ ਨਹੀਂ ਲੱਗਦੇ ਹੁੰਦੇ, ਤੇ ਪ੍ਰੀਤ ਹਰੇ ਖੁਸ਼ ਹੋ ਕੇ ਖਾਂਦੇ ਆ ਟਮਾਟਰ। ਟਮਾਟਰ ਜਿਵੇਂ ਨਾ ਕੱਚੇ ਕੱਚੇ ਜਿਹੇ ਰਹਿਣ ਤੇ ਵਧੀਆ ਨਹੀਂ ਲੱਗਦੇ, ਜਾਂ ਤਾਂ ਪਿਊਰੀ ਜਿਹੀ ਬਣਾ ਕੇ ਪਾਓ ਤੇ ਉਹ ਜ਼ਿਆਦਾ ਵਧੀਆ ਲੱਗਦੇ ਹੈ ਨਾ ਜੀ। ਤੇ ਹੁਣ ਇਹਦੇ ਵਿੱਚ ਹੀ ਆਪਾਂ ਪਾਤੇ ਜੀ ਮਟਰ। ਆਹ ਦੇਖੋ, ਮਟਰ ਪਾ ਕੇ ਹੁਣ ਵਧੀਆ ਤਰੀਕੇ ਨਾਲ ਇਹਨੂੰ ਥੋੜ੍ਹਾ ਜਿਹਾ ਨਾ ਪੰਜ ਕੁ ਮਿੰਟ ਤੁਸੀਂ ਐਵੇਂ ਮਤਲਬ ਫਰਾਈ ਜੇ ਜਿਵੇਂ ਆਪਾਂ ਕਰਦੇ ਹਾਂ ਨਾ ਉੱਦਾਂ ਕਰ ਲੈਣਾ। ਉੱਦਾਂ ਕਰਕੇ ਫਰਾਈ ਤੇ ਫਿਰ ਥੋੜ੍ਹੇ ਮਟਰ ਪੱਕ ਜਾਣਗੇ। ਅੱਜ ਕੱਲ੍ਹ ਤਾਂ ਵੈਸੇ ਵੀ ਤਾਜ਼ੇ ਤਾਜ਼ੇ ਬਹੁਤ ਸੋਹਣੇ ਮਟਰ ਆ ਰਹੇ ਹੈ, ਬਹੁਤ ਵਧੀਆ ਤੇ ਖਾਣੇ ਨੂੰ ਵੀ ਮਨ ਕਰਦਾ, ਜਿਵੇਂ ਚਾਵਲ ਹੋਵੇ, ਆਲੂ ਮਟਰਾਂ ਦੀ ਸਬਜ਼ੀ ਹੋਵੇ। ਆਲੂ ਗਾਜਰ ਮਟਰ ਤੁਹਾਨੂੰ ਪਤਾ ਹੀ ਕਿ ਬਹੁਤ ਵਧੀਆ ਲੱਗਦੇ ਆ, ਠੀਕ ਹੈ ਜੀ। ਤੇ ਇਹਦੇ 'ਚ ਆਪਾਂ ਥੋੜ੍ਹੇ ਜਿਹੇ ਪਾ ਲਏ ਸੀ ਆਲੂ। ਵੈਸੇ ਤੁਸੀਂ ਚਾਹੋ ਤੇ ਆਲੂ ਨਾ ਵੀ ਪਾਓ। ਇੱਧਰ ਇਹ ਖਾਂਦੇ ਆ ਨਾ ਖੁਸ਼ ਹੋ ਕੇ ਪ੍ਰੀਤ ਤੇ ਜ਼ਰੂਰ ਪਾਉਂਦੇ ਆ, ਥੋੜ੍ਹਾ ਇੱਕ ਅੱਧਾ ਆਲੂ ਜ਼ਰੂਰ ਪਾ ਲੈਂਦੇ ਆ। ਮੈਨੂੰ ਤੇ ਵਧੀਆ ਨਹੀਂ ਲੱਗਦੇ ਤੇ ਇਹਨਾਂ ਨੇ ਪਾਇਆ। ਜੇਕਰ ਤੁਸੀਂ ਪਾਣਾ ਤੇ ਪਾ ਸਕਦੇ ਆਲੂ, ਨਹੀਂ ਪਾਣਾ ਤੇ ਨਾ ਪਾਓ, ਠੀਕ ਹੈ ਜੀ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਪਕਾ ਲਿਆ। ਆਪਾਂ ਲੱਗਿਆ ਕਿ ਸਾਡਾ ਥੋੜ੍ਹਾ ਜਿਹਾ ਮਸਾਲਾ ਵਧੀਆ ਜਿਹਾ ਹੋ ਗਿਆ, ਤੇ ਜਦੋਂ ਲੱਗੇਗਾ ਫਿਰ ਉਸ ਤੋਂ ਬਾਅਦ ਆਪਾਂ ਆਪਣੇ ਟੇਸਟ ਦੇ ਅਨੁਸਾਰ ਆਪਣਾ ਸਾਰਾ ਕੁਛ ਮਸਾਲੇ ਪਾ ਸਕਦੇ ਹਾਂ, ਠੀਕ ਹੈ ਜੀ। ਜਿਵੇਂ ਕਿ ਆਪਾਂ ਨਮਕ ਵਗੈਰਾ ਪਾ ਲਿਆ, ਹਰੀਆਂ ਮਿਰਚ, ਲਾਲ ਮਿਰਚ ਪਾਓ। ਲਾਲ ਮਿਰਚ ਵੈਸੇ ਜਿਵੇਂ ਹਰੀ ਮਿਰਚ ਪਾਉਂਦੇ ਆ ਤੇ ਆਪਾਂ ਲਾਲ ਮਿਰਚ ਨਹੀਂ ਪਾਉਂਦੇ ਹੁੰਦੇ, ਠੀਕ ਹੈ। ਥੋੜ੍ਹੀ ਦੇਗੀ ਪਾਓ, ਥੋੜ੍ਹਾ ਧਨੀਆ, ਥੋੜ੍ਹਾ ਗਰਮ ਮਸਾਲਾ, ਇਹ ਸਭ ਪਾ ਕੇ ਤੇ ਚੰਗੀ ਤਰ੍ਹਾਂ ਇਹਨੂੰ ਮਸਾਲੇ ਨੂੰ ਸਾਰਿਆਂ ਨੂੰ ਮਿਕਸ ਕਰ ਦੇਣਾ, ਠੀਕ ਹੈ ਜੀ। ਤੇ ਸਾਰਾ ਕੁਛ ਪਾ ਕੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣੇ ਧੋਤੇ ਹੋਏ ਚਾਵਲ ਵਗੈਰਾ। ਚਾਵਲ ਪਾ ਕੇ ਤੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਕੇ, ਪਾਣੀ ਪਾ ਕੇ, ਪਾਣੀ ਅਸੀਂ ਕੜਾਹੀ ਦੇ ਵਿੱਚ ਜਿਵੇਂ ਡਬਲ ਪਾਉਂਦੇ ਹੁੰਦੇ ਹਾਂ। ਜੇਕਰ ਤੁਹਾਡੇ ਕੋਲ ਦੋ ਗਲਾਸ ਚਾਵਲ ਹੈ ਤੇ ਤੁਸੀਂ ਚਾਰ ਗਲਾਸ ਪਾਣੀ ਪਾਓ, ਠੀਕ ਹੈ। ਕੁੱਕਰ ਦੇ ਵਿੱਚ ਆਪਾਂ ਬਰਾਬਰ ਪਾਉਂਦੇ ਹਾਂ ਤੇ ਕੜਾਹੀ ਦੇ ਵਿੱਚ ਜਿੰਨੇ ਜਿਵੇਂ ਮਤਲਬ ਇੱਕ ਗਲਾਸ ਚਾਵਲ ਜਾਂ ਦੋ ਗਲਾਸ ਚਾਵਲ, ਉਸ ਤੋਂ ਡਬਲ ਪਾਣੀ ਪਾਉਣਾ, ਠੀਕ ਹੈ ਜੀ। ਤਾਂ ਹੀ ਫਿਰ ਜਿਵੇਂ ਰੇਝਾ ਆ ਜਾਂਦਾ ਤੇ ਫਿਰ ਆਪਾਂ ਗੈਸ ਨੂੰ ਆਪਾਂ ਬਿਲਕੁਲ ਨਾ ਸਿਮ ਕਰ ਦਿੰਦੇ ਹੁੰਦੇ ਹਾਂ। ਤੇ ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ ਕੜਾਹੀ ਦੇ ਵਿੱਚ ਚਾਵਲ, ਕੜਾਹੀ ਦੇ ਵਿੱਚ ਚਾਵਲ ਬਣੇ ਹੋਏ ਬਹੁਤ ਵਧੀਆ ਤੇ ਖਿਲਵੇਂ, ਨਾਲੇ ਫੁੱਲਦੇ ਵੀ ਆ ਚਾਵਲ, ਤੇ ਕੜਾਹੀ ਵਾਲੇ ਚਾਵਲਾਂ ਦੀ ਬਰਕਤ ਵੀ ਬਹੁਤ ਪੈਂਦੀ ਹੈ ਗਾਇਜ਼। ਤੇ ਤੁਸੀਂ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਹਾਂ ਦੇਖੋ ਜੀ, ਹੁਣ ਆਪਣਾ ਸਾਰਾ ਮਟੀਰੀਅਲ ਚੰਗੀ ਤਰ੍ਹਾਂ ਪੱਕ ਗਿਆ ਸੀ। ਹੁਣ ਆਪਾਂ ਪਕਾ ਕੇ ਇਹਦੇ ਵਿੱਚ ਪਾ ਦੇਣੇ ਜੀ ਚਾਵਲ। ਇਹਦੇ ਵਿੱਚ ਚਾਵਲ ਆਪਾਂ ਇੱਦਾਂ ਹੀ ਪਾ ਦੇਣੇ ਆ। ਪਾ ਕੇ ਫਿਰ ਹੁਣ ਦੇਖਿਓ ਤੁਸੀਂ ਇਹ ਵਾਲਾ ਜਿੱਥੇ ਆਪਣਾ ਰੇਝਾ ਆਉਂਦਾ ਨਾ ਤੇ ਫਿਰ ਆਪਾਂ ਘੱਟ ਕਰ ਦੇਣਾ ਗੈਸ ਨੂੰ, ਸਿਮ ਕਰ ਦੇਣਾ। ਜਿਵੇਂ ਰੇਝਾ ਆਉਂਦਾ ਨਾ ਇੱਕ ਰੇਜੇ ਦੇ ਵਿੱਚ, ਤੇ ਆਪਾਂ ਚਾਵਲਾਂ ਨੂੰ ਢੱਕ ਦਾਂਗੇ, ਠੀਕ ਹੈ ਜੀ। ਤੇ ਹੁਣ ਇਹਨੂੰ ਵਧੀਆ ਤਰੀਕੇ ਨਾਲ ਦੇਖਿਓ ਤੁਸੀਂ, ਮਟਰਾਂ ਵਾਲਾ ਪੁਲਾਓ ਬਹੁਤ ਖਿਲਮਾ ਖਿਲਮਾ ਜਿਹਾ ਬਣਦਾ। ਅਸੀਂ ਤੇ ਇਸੇ ਤਰੀਕੇ ਨਾਲ ਬਣਾਉਂਦੇ ਹੁੰਦੇ, ਬਾਕੀ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ। ਬਹੁਤ ਸਾਰੀਆਂ ਭੈਣਾਂ ਦੇ ਇਹੀ ਕਮੈਂਟ ਹੁੰਦੇ ਆ ਕਿ ਅਸੀਂ ਕਦੀ ਕੜਾਹੀ ਵਿੱਚ ਚਾਵਲ ਨਹੀਂ ਬਣਾਏ, ਕਿਸ ਤਰ੍ਹਾਂ ਬਣਾਉਂਦੇ। ਦੇਖੋ ਜੀ, ਅਸੀਂ ਬਣਾਏ ਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ ਕਿ ਤੁਸੀਂ ਬਣਾ ਕੇ ਦੇਖਿਓ, ਬਹੁਤ ਵਧੀਆ ਤੇ ਵਧੀਆ ਵਧੀਆ ਬਣਦੇ ਆ। ਨਾਲੇ ਕਹਿੰਦੇ ਹੁੰਦੇ ਨਾ ਕੁੱਕਰ ਦੇ ਤੇ ਚੀਜ਼ ਮਤਲਬ ਸਾਨੂੰ ਘੱਟ ਹੀ ਖਾਣੀ ਚਾਹੀਦੀ ਹੈ, ਤੇ ਇਸ ਕਰਕੇ ਆਪਾਂ ਕੜਾਹੀ ਦੇ ਵਿੱਚ ਬਣੇ ਹੋਏ ਚਾਵਲ ਸਾਡੇ ਲਈ ਬਹੁਤ ਫਾਇਦੇਮੰਦ ਵੀ ਹੁੰਦੇ ਆ ਤੇ ਵਧੀਆ ਵਧੀਆ ਪੁਲਾਓ ਬਣਦਾ। ਤੇ ਆਹ ਦੇਖੋ ਜੀ, ਤੁਸੀਂ ਦੇਖ ਰਹੇ ਹੋ ਕਿ ਕਿੰਨੇ ਖਿਲਮੇ ਖਿਲਮੇ ਜਿਹੇ ਚਾਵਲ ਬਣੇ ਆ। ਤੇ ਆਹ ਦੇਖੋ, ਹਾਲੇ ਥੋੜ੍ਹੀ ਜਿਹੀ ਕਸਰ ਹੈ, ਜਿਵੇਂ ਪੰਜ ਕੁ ਮਿੰਟ ਇਹਨੂੰ ਮੈਂ ਭਾਫ 'ਚ ਬੰਦ ਕਰਕੇ ਵੀ ਰੱਖ ਦੂੰਗੀ ਤੇ ਬਹੁਤ ਖਿਲਮੇ ਖਿਲਮੇ ਚਾਵਲ ਇਸ ਤਰ੍ਹਾਂ ਬਣਦੇ ਆ। ਅਸੀਂ ਇਸੇ ਤਰੀਕੇ ਨਾਲ ਬਣਾਉਂਦੇ ਹੁੰਦੇ ਹਾਂ, ਬਾਕੀ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਲਓ ਜੀ, ਇੱਧਰ ਬਣਨ ਲੱਗੀ ਸਾਡੀ ਆਲੂ ਗਾਜਰਾਂ ਮਟਰ ਦੀ ਸਬਜ਼ੀ, ਤੇ ਇਹ ਵੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ ਜੀ। ਆ ਦੇਖੋ ਜੀ, ਆਲੂ ਗਾਜਰਾਂ ਮਟਰ ਆਪਾਂ ਚੰਗੀ ਤਰ੍ਹਾਂ ਕੱਟ ਲਿਆ, ਫਿਰ ਬਾਕੀ ਜੋ ਜੋ ਇਹਦੇ ਵਿੱਚ ਪਾਵਾਂਗੇ, ਜਿਸ ਤਰ੍ਹਾਂ ਵੀ ਪਾਵਾਂਗੇ, ਤੁਹਾਨੂੰ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਾਂਗੇ। ਤੇ ਇਹਨਾਂ ਨੂੰ ਕੱਟ ਕੇ ਚੰਗੀ ਤਰ੍ਹਾਂ ਆਪਾਂ ਧੋ ਲੈਣਾ, ਠੀਕ ਹੈ ਜੀ। ਧੋ ਬਣਾ ਕੇ ਆਪਾਂ ਇਹਨਾਂ ਨੂੰ ਰੱਖ ਲੈਣਾ, ਠੀਕ ਹੈ। ਇੱਧਰ ਆਪਾਂ ਕੜਾਹੀ ਦੇ ਵਿੱਚ ਪਾ ਲਿਆ ਸੀ ਜੀ ਤੇਲ। ਤੇਲ ਸਾੜ ਕੇ ਚੰਗੀ ਤਰ੍ਹਾਂ ਹੁਣ ਆਪਾਂ ਭੁੰਨ ਲਿਆ ਸਭ ਤੋਂ ਪਹਿਲਾਂ ਜੀਰਾ, ਫਿਰ ਆਪਾਂ ਥੋੜ੍ਹਾ ਜਿਹਾ ਲਸਣ ਅਦਰਕ ਵਿੱਚ ਹੀ ਭੁੰਨ ਲੈਣਾ, ਇਸੇ ਤਰ੍ਹਾਂ ਭੁੰਨ ਕੇ ਜਦੋਂ ਚੰਗੀ ਤਰ੍ਹਾਂ ਤੁਹਾਨੂੰ ਥੋੜ੍ਹਾ ਲੱਗੇਗਾ ਬਰਾਊਨ ਬਰਾਊਨ ਹੋ ਜਾਏਗਾ, ਠੀਕ ਹੈ ਜੀ, ਤਾਂ ਕਿ ਨਾ ਸਾਨੂੰ ਇਹਦਾ ਲਸਣ ਦਾ ਕੱਚਾਪਨ ਨਹੀਂ ਫਿਰ ਮਤਲਬ ਆਉਂਦਾ ਹੈਗਾ। ਇਸ ਕਰਕੇ ਆ ਦੇਖੋ, ਆਪਾਂ ਲਸਣ ਨੂੰ ਚੰਗੀ ਤਰ੍ਹਾਂ ਥੋੜ੍ਹਾ ਭੁੰਨ ਲੈਣਾ। ਭੁੰਨ ਕੇ ਹੁਣ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ ਜੀ ਕੱਟੇ ਹੋਏ ਜਿਹੜੇ ਆਪਣੇ ਕੱਟ ਕੇ ਪਿਆਜ਼ ਰੱਖੇ ਆ ਨਾ, ਤੁਹਾਨੂੰ ਮੈਂ ਦਿਖਾਨੀ ਆ। ਤੇ ਪਿਆਜ਼ ਪਾਵਾਂਗੇ, ਫਿਰ ਸਾਰਾ ਪਿਆਜ਼ ਕੱਟ ਕੇ ਫਿਰ ਉਸ ਤੋਂ ਬਾਅਦ ਆਪਾਂ ਥੋੜ੍ਹੇ ਥੋੜ੍ਹੇ ਪਿਆਜ਼ਾਂ ਨੂੰ ਆਪਾਂ ਫਰਾਈ ਕਰ ਲੈਣਾ, ਭੁੰਨ ਲੈਣਾ। ਪਿਆਜ਼ ਭੁੰਨ ਕੇ ਫਿਰ ਉਸ ਤੋਂ ਬਾਅਦ ਜੋ ਵੀ ਪਾਵਾਂਗੇ, ਜਿਸ ਤਰ੍ਹਾਂ ਪਾਵਾਂਗੇ, ਇਹਦੇ ਵਿੱਚ ਹੀ ਆਪਾਂ ਹਰੀਆਂ ਮਿਰਚਾਂ ਕੱਟ ਲਈਆਂ ਸੀ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਪਿਆਜ਼ ਤੇ ਹਰੀਆਂ ਮਿਰਚਾਂ ਪਾ ਕੇ ਹੁਣ ਆਪਾਂ ਚੰਗੀ ਤਰ੍ਹਾਂ ਤੜਕੇ ਨੂੰ ਭੁੰਨ ਲਾਂਗੇ, ਠੀਕ ਹੈ ਜੀ। ਤੇ ਆ ਦੇਖੋ ਜੀ, ਜਦ ਤੱਕ ਆਪਣੇ ਪਿਆਜ਼ ਨਹੀਂ ਬਰਾਊਨ ਹੁੰਦੇ ਨਾ, ਤਦ ਤੱਕ ਆਪਾਂ ਥੋੜ੍ਹਾ ਭੁੰਨਦੇ ਰਹਾਂਗੇ। ਇਸ ਚੀਜ਼ ਨਾਲ ਨਾ ਬਹੁਤ ਟੇਸਟੀ ਮਸਾਲਾ ਜਿਵੇਂ ਵਾਂਗੂ, ਜਿਵੇਂ ਆਪਾਂ ਮਸਾਲਾ ਭੁੰਨਦੇ ਨਾ, ਇਸੇ ਤਰ੍ਹਾਂ ਹੀ ਆਪਾਂ ਭੁੰਨਣਾ। ਤੇ ਬਾਕੀ ਹੁਣ ਦੇਖੋ ਜੀ, ਇਹਦੇ ਵਿੱਚ ਨਮਕ, ਮਿਰਚ, ਹਲਦੀ ਤੇ ਗਰਮ ਮਸਾਲਾ, ਕਿਚਨ ਕਿੰਗ ਮਸਾਲਾ, ਦੇਗੀ ਮਿਰਚ, ਇਹ ਸਾਰੀਆਂ ਚੀਜ਼ਾਂ ਪਾ ਕੇ ਹੁਣ ਆਪਾਂ ਇਹਨੂੰ ਵਧੀਆ ਤਰੀਕੇ ਨਾਲ ਭੁੰਨ ਲਾਂਗੇ। ਸਭ ਤੋਂ ਪਹਿਲਾਂ ਨਾ ਨਮਕ ਆਪਾਂ ਤਾਂ ਪਾਉਂਦੇ ਹਾਂ ਕਿਉਂਕਿ ਜਿਹੜੇ ਪਿਆਜ਼ ਹੁੰਦੇ ਨਾ ਜਲਦੀ ਗਲ ਜਾਂਦੇ ਆ, ਠੀਕ ਹੈ ਜੀ। ਬਹੁਤ ਟੇਸਟੀ ਤੇ ਬਹੁਤ ਵਧੀਆ ਸਬਜ਼ੀ ਬਣਦੀ ਹੈ। ਤੁਸੀਂ ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਾਇਓ। ਸਾਡੇ ਘਰ ਤਾਂ ਦੇਖੋ ਜੀ ਐਵੇਂ ਹੀ ਬਣਦੀ ਹੈ, ਜਿਵੇਂ ਬਣਦੀ ਮੈਂ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ ਆ। ਦੇਖੋ, ਥੋੜ੍ਹੇ ਹੁਣ ਬਰਾਊਨ ਜਿਹੇ ਹੋ ਗਏ। ਹੁਣ ਆਪਾਂ ਇਹਦੇ ਵਿੱਚ ਛੋਟੇ ਛੋਟੇ ਕੱਟ ਕੇ ਨਾ ਪਿਆ ਸੋਰੀ ਟਮਾਟਰ ਆਪਾਂ ਪਾ ਦੇਣੇ ਆ। ਟਮਾਟਰ ਦੋ, ਮਤਲਬ ਇੱਕ ਦੋ ਜ਼ਰੂਰ ਪਾ ਦਿਆ ਕਰੋ, ਵਧੀਆ ਜੇ ਟੇਸਟ ਆ ਜਾਂਦਾ। ਖੱਟੇ ਮਿੱਠੇ ਜੀ ਹੁੰਦੀਆਂ ਨਾ ਗਾਜਰਾਂ, ਬਹੁਤ ਟੇਸਟੀ ਬਣਦੀ ਹੈ। ਤੇ ਹੁਣ ਇਹ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਹੁਣ ਆਪਾਂ ਇਹਦੇ 'ਚ ਹਲਦੀ ਵਗੈਰਾ ਸਾਰਾ ਮਸਾਲੇ ਹੁਣ ਪਾ ਲਾਂਗੇ। ਪਹਿਲਾਂ ਆਪਾਂ ਨਮਕ ਪਾ ਕੇ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਗਾਲ ਲੈਂਦੇ ਹਾਂ। ਤੇ ਹੁਣ ਇਹਦੇ ਵਿੱਚ ਪਾਤੀ ਥੋੜ੍ਹੀ ਜਿਹੀ ਦੇਗੀ ਮਿਰਚ। ਤੇ ਦੇਗੀ ਮਿਰਚ ਪਾਉਣ ਦਾ ਸਭ ਤੋਂ ਵੱਡਾ ਰੀਜ਼ਨ ਹੁੰਦਾ ਕਿ ਇਹਦੇ ਨਾਲ ਨਾ ਰੰਗਤ ਬਹੁਤ ਸੋਹਣੀ ਹੁੰਦੀ, ਜਿਹਨੂੰ ਆਪਾਂ ਕਸ਼ਮੀਰੀ ਮਿਰਚ ਵੀ ਬੋਲ ਦਿੰਦੇ ਹਾਂ, ਹੈ ਨਾ ਜੀ। ਇਹਦੇ ਨਾਲ ਰੰਗਤ ਸਬਜ਼ੀ ਦੀ ਬਹੁਤ ਸੋਹਣੀ ਆਉਂਦੀ ਹੈ। ਤੇ ਗਾਇਜ਼, ਇਸੇ ਤਰੀਕੇ ਨਾਲ ਹੁਣ ਆਪਾਂ ਸਾਰੇ ਮਸਾਲੇ ਪਾ ਕੇ ਚੰਗੀ ਤਰ੍ਹਾਂ ਜਿਵੇਂ ਨੋਰਮਲ ਮਸਾਲਾ ਭੁੰਨਦੇ ਨਾ, ਇੱਦਾਂ ਮਸਾਲਾ ਭੁੰਨ ਲੈਣਾ। ਤੇ ਆਹ ਦੇਖੋ ਜੀ, ਇਹ ਵਾਲਾ ਮਸਾਲਾ ਭੁੰਨ ਕੇ ਫਿਰ ਹੁਣ ਚੰਗੀ ਤਰ੍ਹਾਂ ਭੁੱਜ ਗਿਆ, ਖੁਸ਼ਬੂ ਆਉਣ ਲੱਗ ਜੇ ਜਦ ਤੱਕ ਤੁਸੀਂ ਲੱਗੇਗਾ ਨਾ ਤੁਹਾਨੂੰ ਬਹੁਤ ਅੱਛਾ ਮਸਾਲਾ। ਸੀਟੀ ਮਰਵਾ ਕੇ ਮਸਾਲਾ ਨਹੀਂ ਭੁੰਨਣਾ, ਤੁਸੀਂ ਇਸ ਤਰੀਕੇ ਨਾਲ ਭੁੰਨਣਾ। ਇਸ ਤਰੀਕੇ ਨਾਲ ਪਾ ਕੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਆਪਣੇ ਕੱਟੇ ਹੋਏ ਜਿਹੜੇ ਆਲੂ, ਗਾਜਰਾਂ, ਮਟਰ ਮਿਕਸ ਵਾਲੀ ਸਬਜ਼ੀ ਹੈ ਨਾ। ਮਿਕਸ ਸਬਜ਼ੀ ਵੀ ਅਸੀਂ ਇਸ ਤਰ੍ਹਾਂ ਹੀ ਬਣਾਉਂਦੇ ਹੁੰਦੇ ਹਾਂ। ਤੇ ਆਹ ਦੇਖੋ ਜੀ, ਸਾਡਾ ਮਸਾਲਾ ਭੁੱਜਣ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ। ਤੇ ਆਹ ਦੇਖੋ ਜੀ, ਸਾਡਾ ਮਸਾਲਾ ਬਿਲਕੁਲ ਭੁੱਜ ਕੇ ਹੋ ਗਿਆ ਤਿਆਰ, ਠੀਕ ਹੈ ਜੀ। ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਜਾਂਦੀ ਹੈ। ਤੇ ਮਸਾਲਾ ਉਦੋਂ ਦੇਖਣਾ ਜਦੋਂ ਤੁਸੀਂ ਤੁਹਾਡਾ ਮਸਾਲਾ ਨਾ ਬਿਲਕੁਲ ਤੇਲ ਘਿਓ ਜਿਹੜਾ ਪਾਇਆ ਨਾ ਤੂੰ ਛੱਡ ਦੇਗਾ, ਠੀਕ ਹੈ ਜੀ। ਤੇ ਹੁਣ ਹਲਕਾ ਜਿਹਾ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜ੍ਹਾ ਜਿਹਾ ਪਾਣੀ, ਤਾਂ ਕਿ ਜਿਹੜਾ ਮਾੜਾ ਮੋਟਾ ਵੀ ਕੱਚਾਪਨ ਹੋਏਗਾ ਨਾ, ਉਹ ਵੀ ਇਹਦੇ 'ਚ ਖਤਮ ਹੋ ਜਾਏਗਾ। ਤੇ ਮਸਾਲਾ ਇੱਕਦਮ ਭੁੱਜ ਕੇ ਤਿਆਰ ਹੋ ਗਿਆ ਸਾਡਾ, ਠੀਕ ਹੈ ਗਾਇਜ਼। ਆ ਦੇਖੋ ਜੀ, ਆਪਾਂ ਤਾਂ ਇਸੇ ਤਰੀਕੇ ਨਾਲ ਭੁੰਨਦੇ। ਇਹ ਵਾਲਾ ਭੁੱਜਿਆ ਮਸਾਲਾ ਤੁਹਾਨੂੰ ਇੰਨੀ ਸੋਹਣੀ ਖੁਸ਼ਬੂ ਦੇਗਾ ਤੇ ਸਬਜ਼ੀ ਦੇ ਟੇਸਟ ਨੂੰ ਬਹੁਤ ਵਧੀਆ ਵਧਾ ਦਿੰਦਾ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣੇ ਆਲੂ, ਗਾਜਰਾਂ, ਮਟਰ ਸਾਰੇ ਜਿਹੜੇ ਕੱਟੇ ਹੋਏ ਆ ਨਾ ਧੋ ਕੇ, ਇਹਦੇ ਵਿੱਚ ਤੁਸੀਂ ਮਿਕਸ ਸਾਰਾ ਕੁਛ ਪਾ ਦੇਣਾ।
ਕੋਈ ਮਤਲਬ ਹਰੇ ਹਰੇ ਮਟਰ ਹੈ, ਦੇਖੋ ਹਰੀਆਂ ਸੋਹਣੀਆਂ, ਬਹੁਤ ਸੋਹਣੀਆਂ ਅੱਜ ਕੱਲ੍ਹ ਗਾਜਰਾਂ ਆ ਰਹੀਆਂ ਅੱਜ ਕੱਲ੍ਹ, ਤਾਜ਼ੇ ਤਾਜ਼ੇ ਆਲੂ। ਅੱਜ ਕੱਲ੍ਹ ਦੀ ਸਬਜ਼ੀ ਬਹੁਤ ਵਧੀਆ ਹੁੰਦੀ ਹੈ ਨਾ ਤਾਜ਼ੀ ਤਾਜ਼ੀ। ਅਤੇ ਗਾਈਜ਼, ਇਸ ਤਰੀਕੇ ਨਾਲ ਆਪਾਂ ਬਣਾਉਂਦੇ ਹੁੰਦੇ, ਤੁਸੀਂ ਦੇਖਿਓ ਤੁਹਾਡਾ ਸਵਾਦ ਵੀ ਦੁੱਗਣਾ ਕਰ ਦੇਗੀ ਇਹ ਸਬਜ਼ੀ ਬਣੀ ਹੋਈ। ਅਤੇ ਇਸੇ ਤਰੀਕੇ ਨਾਲ ਹੀ ਮੈਂ ਪੁਲਾਓ ਬਣਾਉਂਦੀ ਹੁੰਦੀ ਹਾਂ, ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ, ਅਤੇ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਆਪਾਂ ਆਲੂ ਗਾਜਰਾਂ ਮਟਰ ਬਣਾਏ, ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ। ਬਾਕੀ ਤੁਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਬਣਾਉਂਦੇ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ, ਠੀਕ ਹੈ ਜੀ। ਸਭ ਦਾ ਆਪਣਾ ਆਪਣਾ ਅਲੱਗ ਤਰੀਕਾ ਹੁੰਦਾ, ਪਰ ਤੁਸੀਂ ਗਾਈਜ਼ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਹੁਣ ਇਹਨੂੰ ਆਪਾਂ ਢੱਕ ਦੇਣਾ, ਢੱਕ ਕੇ ਥੋੜ੍ਹਾ ਜਿਹਾ ਰਿੱਝ ਜਾਂਦਾ, ਫਿਰ ਆਪਾਂ ਗੈਸ ਕਰ ਦੇਣੀ ਸਿਮ 'ਤੇ। ਇੱਧਰ ਬਣਾ ਲਏ ਆਪਾਂ ਫੁਲਕੇ, ਠੀਕ ਹੈ ਗਾਇਜ਼। ਜਿਸ ਤਰ੍ਹਾਂ ਵੀ ਤੁਸੀਂ ਬਣਾਉਂਦੇ ਹੋ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਕਿ ਤੁਸੀਂ ਕਿਹੜੇ ਕਿਹੜੇ ਤਰੀਕੇ ਨਾਲ ਬਣਾਉਂਦੇ। ਬਾਕੀ ਪੁਲਾਓ ਕਿਸ ਤਰ੍ਹਾਂ ਬਣਾਉਂਦੇ ਵੀ ਜ਼ਰੂਰ ਦੱਸਿਓ। ਬਾਕੀ ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੋਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਖੁਸ਼ ਰਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ ਜੀ। ਆਹ ਦੇਖੋ ਜੀ, ਆਪਾਂ ਸਬਜ਼ੀ ਦੇਖ ਕੇ, ਸਬਜ਼ੀ 'ਚ ਪਾਣੀ ਬਿਲਕੁਲ ਵੀ ਨਹੀਂ ਪਾਉਣਾ, ਹਲਕਾ ਜਿਹਾ ਆਪਾਂ ਛਿੱਟਾ ਦੇਣਾ ਹੁੰਦਾ। ਤੇ ਆਹ ਦੇਖੋ, ਸਬਜ਼ੀ ਸਾਡੀ ਬਣ ਕੇ ਬਿਲਕੁਲ ਤਿਆਰ ਹੋ ਗਈ। ਬਹੁਤ ਸੋਹਣੀ ਖੁਸ਼ਬੂ ਆ ਰਹੀ। ਆ ਜਾਓ ਜਿੰਨੇ ਜਿੰਨੇ ਖਾਣੀ। ਬਾਕੀ ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੋਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ ਜੀ। ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਬਹੁਤ ਸਾਰਾ।